ਆਪਣੇ ਭਾਈਚਾਰੇ ਨੂੰ ਆਪਾਂ ਅੱਗੇ ਖੜਨਾ, ਆਪਣੇ ਭਾਈਚਾਰੇ ਦੀ ਤਰੱਕੀ ਵਾਸਤੇ, ਜੋ ਵੀ ਕ੍ਰਿਸਚੀਅਨ ਭਾਈਚਾਰੇ ਦੀ ਤਰੱਕੀ ਵਾਸਤੇ ਹੋਰ ਵੀ ਤੁਸੀਂ ਡਿਊਟੀ ਲਾਓਗੇ, ਗੌਰਵ ਦੀ ਡਿਊਟੀ ਲਾਓਗੇ, ਉਹ ਸਾਰੇ ਅਸੀਂ ਪੂਰੇ ਕਰਾਂਗੇ। ਗੁਰਦੀਪ ਸਿੰਘ ਰੰਧਾਵਾ ਜੀ ਪੂਰਾ ਕਰਾਉਣਗੇ। ਮੈਂ ਤਾਂ ਤੁਹਾਡੇ ਨਾਲ ਹੀ ਅੱਜ ਨਾਲੇ ਹਲਕੇ ਦੇ ਵਿੱਚ ਤੁਹਾਡੇ ਨਾਲ ਹੀ ਕੰਮ ਕਰਦਾ।
ਇਹ ਫੈਸਲਾ ਕੀਤਾ ਇੱਥੇ ਬਹਿ ਕੇ ਕਿ ਇਸ ਵਾਰੀ ਜਿਹੜੀਆਂ ਵੋਟਾਂ ਵਾ ਉਹ ਆਮ ਆਦਮੀ ਪਾਰਟੀ ਨੂੰ ਪਾਉਣੀਆਂ ਨੇ। ਕਿਉਂ ਪਾਉਣੀਆਂ? ਉਹਦਾ ਕਾਰਨ ਇਹ ਹੈ ਕਿ ਪਿਛਲੇ ਪਝੱਤਰਾਂ ਸਾਲਾਂ ਤੋਂ ਇਹ ਠੱਗੇ ਠੱਗੇ ਮਹਿਸੂਸ ਕਰ ਰਿਹਾ ਕ੍ਰਿਸਚਨ ਕਮਿਊਨਿਟੀ ਕਿ ਸਾਨੂੰ ਲੋਕੀ ਵੋਟਾਂ ਵਜੋਂ ਵਰਤਦੇ ਰਹੇ ਪਾਰਟੀਆਂ ਵਾਲੇ। ਜਦੋਂ ਵੋਟਾਂ ਵੇਲੇ ਸਾਡੀ ਲੋੜ ਮਹਿਸੂਸ ਕਰਦੇ ਰਹੇ ਨੇ, ਜਦੋਂ ਵੋਟਾਂ ਪੈ ਕੇ ਹਟ ਜਾਂਦੀਆਂ ਫਿਰ ਕੋਈ ਵੀ ਇਹਨਾਂ ਦੀ ਸਾਰ ਨਹੀਂ ਲੈਂਦਾ। ਗੌਰਵ ਜੀ ਦੇ ਨਾਲ ਮੈਨੂੰ ਜਾਣ ਦਾ ਮੌਕਾ ਮਿਲਿਆ ਕਿ ਮੇਰੇ ਲਈ ਰਾਤ ਦਿਨ ਮਿਹਨਤ ਕਰ ਰਹੇ ਨੇ। ਜਿਹੜਾ ਬੰਦਾ ਰਾਤ ਦਿਨ ਕਿਸੇ ਲਈ ਮਿਹਨਤ ਕਰਦਾ ਰਹੇ, ਪਰਮਾਤਮਾ ਨੇ ਫਲ ਦੇਣਾ, ਬੰਦਾ ਤਾਂ ਬੰਦੇ ਨੂੰ ਕੀ ਦੇ ਸਕਦਾ। ਪਰ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬੰਦੇ ਨੇ ਕੰਮ ਕਰਨੇ ਉਹ ਬੰਦਾ ਹੀ ਕਰਦਾ। ਮੈਂ ਸਾਰੀ ਕ੍ਰਿਸਚਨ ਕਮਿਊਨਿਟੀ ਦੇ ਨਾਲ ਖੜ੍ਹਾ, ਅੱਜ ਵੀ ਖੜ੍ਹਾ, ਪਹਿਲਾਂ ਵੀ ਖੜ੍ਹਾ ਰਿਹਾ, ਅੱਗੇ ਤੋਂ ਵੀ ਨਾਲ ਖੜ੍ਹਾ ਰਹੂੰਗਾ। ਅੱਜ ਜਿਹੜੇ ਇੰਡੀਆ ਦੇ, ਆਲ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਗੌਰਵ ਜੀ, ਉਹਨਾਂ ਦੀ ਅਗਵਾਈ 'ਚ ਡੇਰਾ ਬਾਬਾ ਨਾਨਕ ਦੇ ਲਗਭਗ ਢਾਈ ਤਿੰਨ ਸੌ ਪਿੰਡ ਤੋਂ ਜਿਹੜੇ ਪਿੰਡਾਂ ਦੇ ਮੇਨ ਮੇਨ ਪਾਸਟਰ ਸਾਹਿਬਾਨ ਨੇ, ਉਹ ਅੱਜ ਮੀਟਿੰਗ 'ਚ ਬੁਲਾਏ ਨੇ ਔਰ ਉਹਨਾਂ ਕੋਲ ਆਸ਼ੀਰਵਾਦ ਲਿਆ, ਉਹਨਾਂ ਆਸ਼ੀਰਵਾਦ ਦਿੱਤਾ ਔਰ ਇਹ ਫੈਸਲਾ ਕੀਤਾ ਇੱਥੇ ਬਹਿ ਕੇ ਕਿ ਇਸ ਵਾਰੀ ਜਿਹੜੀਆਂ ਵੋਟਾਂ ਵਾ ਉਹ ਆਮ ਆਦਮੀ ਪਾਰਟੀ ਨੂੰ ਪਾਉਣੀਆਂ ਨੇ। ਕਿਉਂ ਪਾਉਣੀਆਂ? ਉਹਦਾ ਕਾਰਨ ਇਹ ਹੈ ਕਿ ਪਿਛਲੇ ਪਝੱਤਰਾਂ ਸਾਲਾਂ ਤੋਂ ਇਹ ਠੱਗੇ ਠੱਗੇ ਮਹਿਸੂਸ ਕਰ ਰਿਹਾ ਕ੍ਰਿਸਚਨ ਕਮਿਊਨਿਟੀ ਕਿ ਸਾਨੂੰ ਲੋਕੀ ਵੋਟਾਂ ਵਜੋਂ ਵਰਤਦੇ ਰਹੇ ਪਾਰਟੀਆਂ ਵਾਲੇ। ਜਦੋਂ ਵੋਟਾਂ ਵੇਲੇ ਸਾਡੀ ਲੋੜ ਮਹਿਸੂਸ ਕਰਦੇ ਰਹੇ ਨੇ, ਜਦੋਂ ਵੋਟਾਂ ਪੈ ਕੇ ਹਟ ਜਾਂਦੀਆਂ ਫਿਰ ਕੋਈ ਵੀ ਇਹਨਾਂ ਦੀ ਸਾਰ ਨਹੀਂ ਲੈਂਦਾ। ਇਸ ਕਰਕੇ ਸੀ ਐਮ ਸਾਹਿਬ ਨੇ, ਡਾਕਟਰ ਸੰਦੀਪ ਪਾਠਕ ਜੀ ਹੋਣਾ, ਗੌਰਵ ਜੀ ਹੋਣਾ, ਸਾਰਿਆਂ ਬੈਠ ਕੇ ਆਪਾਂ ਜਿੰਨੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਸੀਗੀਆਂ ਉਹ ਉਹਨਾਂ ਦੇ ਧਿਆਨ 'ਚ ਵੀ ਲਿਆਂਦੀਆਂ ਨੇ। ਉਹਨਾਂ ਵਿਸ਼ਵਾਸ ਵੀ ਦਿਵਾਇਆ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਕ੍ਰਿਸਚਨ ਕਮਿਊਨਿਟੀ ਨੂੰ ਵਧੀਆ ਜਗ੍ਹਾ ਜਿਹੜਾ ਇਹਨਾਂ ਦਾ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ। ਅਤੇ ਮੈਨੂੰ ਲੱਗਦਾ ਕਿ ਅਸੀਂ ਜਿਸ ਨੇ ਵੀ ਸਾਡੀ ਮਦਦ ਕਰਨੀ ਹੈ ਉਹਦਾ ਉਹਨੂੰ ਬਣਦਾ ਹੱਕ ਮਿਲਣਾ ਚਾਹੀਦਾ।
ਇੱਕ ਤੁਸੀਂ ਖਾਂਬੜਾ ਚਰਚ ਵੀ ਗਏ ਸੀ।
ਬਿਲਕੁਲ ਜੀ, ਮੈਂ ਖਾਂਬੜਾ ਚਰਚ ਜਾ ਕੇ ਆਇਆ। ਮੈਂ ਉਹਨਾਂ ਦੇ ਜਿਹੜੇ ਸਾਡੇ ਪਾਸਟਰ ਸਾਹਿਬਾਨ ਨੇ, ਅੰਕੁਰ ਨਰੂਲਾ ਜੀ, ਉਹਨਾਂ ਨੇ ਮੈਨੂੰ ਆਸ਼ੀਰਵਾਦ ਵੀ ਦਿੱਤਾ ਔਰ ਮੇਰੇ ਲਈ ਉਹਨਾਂ ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਪ੍ਰੇਅਰ ਵੀ ਕੀਤੀ ਹੈ ਔਰ ਉਹਨਾਂ ਮੈਨੂੰ ਜਿੱਤ ਦਾ ਯਕੀਨ ਵੀ ਦਵਾਇਆ ਕਿ ਇਸ ਵਾਰੀ ਤੁਸੀਂ ਡੇਰਾ ਬਾਬਾ ਨਾਨਕ ਤੋਂ ਬੜੀ ਵੱ- ਵੱਡੀ ਪੱਧਰ 'ਤੇ ਜਿੱਤ ਪ੍ਰਾਪਤ ਕਰਨ ਜਾ ਰਹੇ ਹੋ। ਮੈਂ ਉਹਨਾਂ ਦਾ ਹਮੇਸ਼ਾ ਹੀ ਰਿਣੀ ਰਹੂੰਗਾ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਜਿਹੜਾ ਖਾਬੜਾ ਚਰਚ 'ਚ ਗਿਆ, ਉਹ ਵੀ ਮੈਨੂੰ ਪਰਮਾਤਮਾ ਨੇ ਟਿਕਟ ਦੇਣੀ ਸੀ ਤਾਂ ਮੈਨੂੰ ਇਹ ਸਬੱਬ ਬਣਨਾ ਸੀਗਾ। ਗੌਰਵ ਜੀ ਦੇ ਨਾਲ ਮੈਨੂੰ ਜਾਣ ਦਾ ਮੌਕਾ ਮਿਲਿਆ। ਇਹ ਮੇਰੇ ਲਈ ਰਾਤ ਦਿਨ ਮਿਹਨਤ ਕਰ ਰਹੇ ਨੇ। ਜਿਹੜਾ ਬੰਦਾ ਰਾਤ ਦਿਨ ਕਿਸੇ ਲਈ ਮਿਹਨਤ ਕਰਦਾ ਰਹੇ, ਪਰਮਾਤਮਾ ਨੇ ਫਲ ਦੇਣਾ। ਬੰਦਾ ਤਾਂ ਬੰਦੇ ਨੂੰ ਕੀ ਦੇ ਸਕਦਾ, ਪਰ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬੰਦੇ ਨੇ ਕੰਮ ਕਰਨੇ ਉਹ ਬੰਦਾ ਹੀ ਕਰਦਾ। ਮੈਂ ਸਾਰੀ ਕ੍ਰਿਸਚਨ ਕਮਿਊਨਿਟੀ ਦੇ ਨਾਲ ਖੜ੍ਹਾ, ਅੱਜ ਵੀ ਖੜ੍ਹਾ, ਪਹਿਲਾਂ ਵੀ ਖੜ੍ਹਾ ਰਿਹਾ, ਅੱਗੇ ਤੋਂ ਵੀ ਨਾਲ ਖੜ੍ਹਾ ਰਹੂੰਗਾ।